ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖ ਰਹੇ ਹੋ। ਰਾਤ ਦੇ ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ ਕਿ ਪੰਜਾਬ ਦੇ ਵਿੱਚ ਅੱਜ ਰਾਤ ਮੌਸਮ ਕਿਵੇਂ ਦਾ ਰਹੇਗਾ, ਬੱਦਲਬਾਈ, ਧੁੰਦ, ਹਨੇਰੀ, ਮੀਂਹ ਦੇ ਕੀ ਚਾਂਸ ਨੇ, ਠੰਡ ਕਿਵੇਂ ਦੀ ਹੋਵੇਗੀ ਤੇ ਕਿਸ ਇਲਾਕੇ ਵਿੱਚ ਸਾਨੂੰ ਹਲਚਲ ਦੇਖਣ ਨੂੰ ਮਿਲੇਗੀ, ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਾਂਗੇ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਜਾਣਕਾਰੀ ਚੰਗੀ ਲੱਗੇਗੀ ਤਾਂ ਲਾਈਕ ਕਰਕੇ ਵੀਡੀਓ ਅੱਗੇ ਸ਼ੇਅਰ ਵੀ ਕਰ ਦਿਓ ਤੇ ਕਮੈਂਟ ਕਰਕੇ ਤੁਹਾਡੇ ਇਲਾਕੇ ਦੇ ਮੌਸਮ ਦੇ ਹਾਲਾਤ ਲਿਖ ਦਿਓ ਜੀ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪੰਜਾਬ ਦੇ ਵਿੱਚ ਬਹੁਤ ਹੱਦ ਤੱਕ ਮੌਸਮ ਕਲੀਅਰ ਹੈ। ਪਹਾੜੀ ਖੇਤਰਾਂ ਵਿੱਚ ਲਗਾਤਾਰ ਇੱਕ ਤੋਂ ਬਾਅਦ ਇੱਕ ਸਿਸਟਮ ਆ ਰਿਹਾ ਹੈ, ਪਰ ਇਸ ਦਾ ਪੰਜਾਬ ਦੇ ਉੱਪਰ ਫਿਲਹਾਲ ਕੋਈ ਅਸਰ ਹੁੰਦਾ ਦਿਖਾਈ ਨਹੀਂ ਦੇ ਰਿਹਾ। ਗੱਲ ਕਰਾਂਗੇ ਤਾਂ ਮੌਸਮ ਦੇ ਵਿਚਕਾਰ ਹਲਕੇ ਤੋਂ ਦਰਮਿਆਨੀ ਧੁੰਦ ਸਵੇਰ ਦੇ ਸਮੇਂ ਦੇਖਣ ਨੂੰ ਮਿਲੀ ਸੀ, ਪਰ ਹੁਣ ਮੌਸਮ ਸਾਫ਼ ਹੋ ਚੁੱਕਿਆ। ਦਿਨ ਦੇ ਵੇਲੇ ਤਾਪਮਾਨ ਵੀਹ ਬਾਈ ਡਿਗਰੀ ਦੇ ਨੇੜੇ ਤੇੜੇ ਬਣੇ ਹੋਏ ਸਨ। ਪੱਛਮੀ ਹਵਾ ਚੱਲੀ ਹੈ, ਚੰਗੀ ਧੁੱਪ ਲੱਗੀ ਹੈ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਕਾਫੀ ਹੱਦ ਤੱਕ ਖੁੱਲ੍ਹ ਚੁੱਕਿਆ ਹੈ। ਅੱਜ ਦੀ ਰਾਤ ਵੀ ਇਸੇ ਤਰੀਕੇ ਦਾ ਮਾਹੌਲ ਬਣੇ ਰਹਿਣ ਦੀ ਉਮੀਦ ਹੈ। ਠੰਡ ਦੇ ਹਾਲਾਤ ਵੀ ਰਹਿਣਗੇ ਥੋੜ੍ਹੇ ਬਹੁਤੇ, ਕਿਉਂਕਿ ਪੱਛਮੀ ਹਵਾ ਚੱਲੀ ਹੈ, ਪਰ ਐਵਰੇਜ ਜਿਹੜਾ ਤਾਪਮਾਨ ਹੈ ਉਹ ਨੌ ਦਸ ਡਿਗਰੀ ਦੇ ਨੇੜੇ ਤੇੜੇ ਬਣੇ ਰਹਿਣ ਦੀ ਉਮੀਦ ਹੈ। ਕਿਸਾਨਾਂ ਦੇ ਪੱਖ ਤੋਂ ਗੱਲ ਕੀਤੀ ਜਾਵੇ ਤਾਂ ਹੁਣ ਮੌਸਮ ਖੁੱਲ੍ਹ ਰਿਹਾ ਹੈ ਥੋੜ੍ਹੀ ਬਹੁਤੀ। ਹੁਣ ਜਿਹੜੀ ਕਣਕ ਨੂੰ ਕਿਤੇ ਨਾ ਕਿਤੇ ਜੋ ਇੱਕ ਮੌਸਮ ਚਾਹੀਦਾ ਹੁੰਦਾ, ਉਸ ਤਰੀਕੇ ਦਾ ਮੌਸਮ ਬਣ ਰਿਹਾ ਹੈ ਤੇ ਖਾਦ ਸਪਰੇਅ ਕਰਨ ਦੇ ਲਈ ਅਨੁਕੂਲ ਮੌਸਮ ਹੈ। ਅੱਜ ਰਾਤ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਨਹੀਂ ਹੈ, ਮੌਸਮ ਸਾਫ਼ ਹੈ, ਬੱਦਲਵਾਈ ਤੋਂ ਰਹਿਤ ਹੈ, ਮੀਂਹ ਦੀ ਸੰਭਾਵਨਾ ਵੀ ਨਾ ਮਾਤਰ ਦੇ ਬਰਾਬਰ ਹੈ ਤੇ ਦਿਨ ਦੇ ਸਮੇਂ ਧੁੱਪ ਲੱਗਣ ਦੇ ਕਾਰਨ ਹੁਣ ਧੁੰਦ ਦੇ ਹਾਲਾਤ ਵੀ ਘਟ ਚੁੱਕੇ ਨੇ। ਸਵੇਰ ਦੇ ਸਮੇਂ ਥੋੜ੍ਹੀ ਬਹੁਤੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ, ਪਰ ਕੋਈ ਵੱਡੀ ਹਲਚਲ ਮੌਸਮ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਪੱਛਮ ਦੀ ਹਵਾ ਚੱਲੇਗੀ, ਜਿਸ ਦੀ ਗਤੀ ਲਗਭਗ ਪੰਜ ਸੱਤ ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ। ਅੱਧ ਰਾਤ ਤੱਕ ਥੋੜ੍ਹਾ ਜਿਹਾ ਗਰਮੈਸ਼ ਦਾ ਮਾਹੌਲ ਬਣਿਆ ਰਹੇਗਾ ਤੇ ਸਵੇਰ ਹੁੰਦੇ ਹੁੰਦੇ ਥੋੜ੍ਹੀ ਬਹੁਤੀ ਠੰਡ ਹੋਵੇਗੀ। ਸਵੇਰ ਦੇ ਸਮੇਂ ਤਾਪਮਾਨ ਜਿਹੜੇ ਛੇ ਸੱਤ ਡਿਗਰੀ, ਅੱਠ ਡਿਗਰੀ ਤੱਕ ਥੱਲੇ ਜਾ ਸਕਦੇ ਨੇ, ਪਰ ਓਵਰਆਲ ਜਿਹੜਾ ਗੱਲ ਕੀਤੀ ਜਾਵੇ ਤਾਂ ਮੌਸਮ ਠੀਕ ਹੈ। ਕੋਈ ਵੱਡੀ ਅਪਡੇਟ ਅੱਜ ਰਾਤ ਮੌਸਮ ਦੇ ਵਿੱਚ ਚੇਂਜ ਹੁੰਦੀ ਦਿਖਾਈ ਨਹੀਂ ਦੇ ਰਹੀ। ਅਗਰ ਕੋਈ ਅਪਡੇਟ ਆਉਂਦੀ ਹੈ, ਸਭ ਤੋਂ ਪਹਿਲਾਂ ਤੁਹਾਡੇ ਤੱਕ ਜਾਣਕਾਰੀ ਲੈ ਕੇ ਪਹੁੰਚਾਂਗੇ। ਉਦੋਂ ਤੱਕ ਬਣੇ ਰਹੋ ਚੈਨਲ YouTube Wale Farmer ਤੇ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।